ਸੰਗਤ ਜੀ, sachidaulat ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ। ਕੀ ਤੁਸੀਂ ਕਦੇ ਕੀਰਤਨ ਦੀ ਅਸਲ ਜਾਦੂਈ ਤਾਕਤ ਮਹਿਸੂਸ ਕੀਤੀ ਹੈ? ਕੀਰਤਨ ਸਿਰਫ ਰਾਗਾਂ ਦੀ ਮਿੱਠੀ ਧੁਨ ਹੀ ਨਹੀਂ, ਇਹ ਇੱਕ ਆਤਮਿਕ ਯਾਤਰਾ, ਇੱਕ ਸ਼ਾਂਤੀ ਭਰਿਆ ਅਨੁਭਵ ਅਤੇ ਪ੍ਰਭੂ ਨਾਲ ਜੋੜਨ ਵਾਲੀ ਇੱਕ ਪਵਿੱਤਰ ਧਾਰਾ ਹੈ। ਅੱਜ ਅਸੀਂ ਕੀਰਤਨ ਦੀ ਜਾਦੂਈ ਦੁਨੀਆ ਵਿੱਚ ਇੱਕ ਡੂੰਘੀ ਝਲਕ ਪਾ ਰਹੇ ਹਾਂ। ਤਾਂ ਚਲੋ ਇਸ ਸਮੁੰਦਰ ਯਾਤਰਾ ਨੂੰ ਸ਼ੁਰੂ ਕਰੀਏ। ਕੀਰਤਨ ਗੁਰਬਾਣੀ ਦੇ ਸ਼ਬਦਾਂ ਨੂੰ ਰਾਗਾਂ ਅਤੇ ਸੰਗੀਤ ਦੀ ਮਿੱਠੀ ਲਹਿਰ 'ਚ ਗਾਉਣ ਵਾਲੀ ਡੂੰਘੀ ਕਲਾ ਹੈ। ਇਹ ਸਿਰਫ ਗੀਤ ਸੰਗੀਤ ਨਹੀਂ, ਇਹ ਇੱਕ ਆਤਮਿਕ ਔਖਦੀ ਹੈ ਜੋ ਦਿਲ, ਮਨ ਅਤੇ ਰੂਹ ਨੂੰ ਸ਼ਾਂਤੀ ਦਿੰਦੀ ਹੈ। ਕੀ ਤੁਸੀਂ ਜਾਣਦੇ ਹੋ, ਕੀਰਤਨ ਸਾਡੀ ਆਤਮਿਕ ਉਤਸ਼ਾਹਤਾ ਨੂੰ ਵਧਾਉਂਦਾ ਹੈ, ਸਾਡੀ ਮਨ ਸ਼ਾਂਤੀ ਨੂੰ ਬਿਹਤਰੀਨ ਬਣਾਉਂਦਾ ਹੈ ਅਤੇ ਸਾਡੀ ਅੰਦਰੂਨੀ ਤਾਕਤ ਨੂੰ ਬੁਲੰਦ ਕਰਦਾ ਹੈ। ਜਦੋਂ ਅਸੀਂ ਗੁਰਬਾਣੀ ਦੇ ਸ਼ਬਦ ਗਾਉਂਦੇ ਹਾਂ ਤਾਂ ਉਹ ਸਾਡੇ ਮਨ ਤੋਂ ਆਤਮਾ ਤੇ ਗਹਿਰੀ ਛਾਪ ਛੱਡ ਦਿੰਦੇ ਹਨ। ਵਿਗਿਆਨ ਵੀ ਮੰਨਦਾ ਹੈ ਕਿ ਕੀਰਤਨ ਸੁਣਨ ਨਾਲ ਸਟ੍ਰੈਸ ਘਟਦਾ ਹੈ, ਦਿਲ ਦਿਮਾਗ ਸ਼ਾਂਤ ਹੁੰਦੇ ਹਨ ਅਤੇ ਪਿਆਰ ਭਾਵਨਾ ਵੱਧਦੀ ਹੈ। ਹੁਣ ਮੈਂ ਤੁਹਾਨੂੰ ਕੀਰਤਨ ਦੀ ਤਾਕਤ ਦੀ ਇੱਕ ਅਸਲ ਜ਼ਿੰਦਗੀ ਦੀ ਕਹਾਣੀ ਸੁਣਾਉਣ ਜਾ ਰਹੀ ਹਾਂ। ਇਹ ਗੱਲ ਦਿੱਲੀ ਵਿੱਚ ਰਹਿਣ ਵਾਲੇ ਅਮਨਪ੍ਰੀਤ ਸਿੰਘ ਦੀ ਹੈ, ਜੋ ਇੱਕ ਪ੍ਰਾਈਵੇਟ ਕੰਪਨੀ ਵਿੱਚ ਕੰਮ ਕਰਦੇ ਸਨ। ਉਹਨਾਂ ਦੀ ਜ਼ਿੰਦਗੀ ਆਮ ਲੋਕਾਂ ਵਾਂਗ ਹੀ ਸੀ, ਭੱਜ ਦੌੜ, ਟੈਨਸ਼ਨ ਅਤੇ ਆਰਥਿਕ ਸਮੱਸਿਆਵਾਂ। ਉਹ ਹਰ ਦਿਨ ਕੰਮ 'ਚ ਇੰਨਾ ਰੁੱਝੇ ਰਹਿੰਦੇ ਸਨ ਕਿ ਆਪਣੇ ਪਰਿਵਾਰ ਨਾਲ ਵੀ ਚੰਗੀ ਤਰ੍ਹਾਂ ਗੱਲ ਨਹੀਂ ਕਰਦੇ ਸਨ। ਇੱਕ ਦਿਨ ਕੰਮ ਦੇ ਦਬਾਅ ਕਰਕੇ ਉਹਨਾਂ ਦਾ ਦਿਲ ਘਬਰਾਉਣ ਲੱਗਾ। ਉਹ ਆਤਮਿਕ ਤੌਰ 'ਤੇ ਬਹੁਤ ਹੌਲੇ ਹੁੰਦੇ ਜਾ ਰਹੇ ਸਨ। ਕਿਸੇ ਨੇ ਉਹਨਾਂ ਨੂੰ ਕਿਹਾ, ਤੂੰ ਇੱਕ ਵਾਰ ਗੁਰਦੁਆਰਾ ਸਾਹਿਬ ਜਾ ਅਤੇ ਕੀਰਤਨ ਸੁਣ, ਤੈਨੂੰ ਸ਼ਾਂਤੀ ਮਿਲੇਗੀ। ਉਹ ਸ਼ਾਮ ਨੂੰ ਗੁਰਦੁਆਰਾ ਰਕਾਬਗੰਜ ਸਾਹਿਬ ਗਏ। ਉੱਥੇ ਜਦੋਂ ਉਹਨਾਂ ਨੇ ਰਾਗੀ ਸਿੰਘਾਂ ਨੂੰ ਤੂੰ ਠਾਕੁਰ ਤੁਮ ਪੇ ਅਰਦਾਸ ਸ਼ਬਦ ਗਾਉਂਦੇ ਸੁਣਿਆ ਤਾਂ ਉਹਨਾਂ ਦੇ ਦਿਲ ਵਿੱਚ ਇੱਕ ਅਲੌਕਿਕ ਸ਼ਕਤੀ ਆ ਗਈ। ਉਹ ਆਪਣੀਆਂ ਸਾਰੀਆਂ ਚਿੰਤਾਵਾਂ ਭੁੱਲ ਗਏ ਅਤੇ ਉਹਨਾਂ ਦੀਆਂ ਅੱਖਾਂ ਵਿੱਚ ਆਂਸੂ ਆ ਗਏ। ਉਹ ਉੱਥੇ ਲੰਮੇ ਸਮੇਂ ਤੱਕ ਬੈਠੇ ਰਹੇ। ਕੀਰਤਨ ਦੀ ਧੁਨ ਉਹਨਾਂ ਦੇ ਦਿਲ ਵਿੱਚ ਵੱਜ ਰਹੀ ਸੀ, ਜਿਵੇਂ ਉਹ ਆਪਣੇ ਆਪ ਨੂੰ ਗੁਰੂ ਸਾਹਿਬ ਦੇ ਹਵਾਲੇ ਕਰ ਰਹੇ ਸਨ। ਉਹਨਾਂ ਦੇ ਮਨ ਦੀ ਘਬਰਾਹਟ ਦੂਰ ਹੋਣ ਲੱਗੀ। ਉਹਨਾਂ ਮਹਿਸੂਸ ਕੀਤਾ ਕਿ ਕੀਰਤਨ ਕੇਵਲ ਸੰਗੀਤ ਨਹੀਂ, ਇਹ ਤਾਂ ਰੂਹ ਦੀ ਦਵਾਈ ਹੈ। ਉਸ ਤੋਂ ਬਾਅਦ ਅਮਨਪ੍ਰੀਤ ਨੇ ਇੱਕ ਨਵਾਂ ਫੈਸਲਾ ਲਿਆ ਕਿ ਹਰ ਰੋਜ਼ ਪੰਦਰਾਂ ਮਿੰਟ ਕੀਰਤਨ ਸੁਣਨਾ।
ਉਹ ਆਪਣੇ ਕੰਮ ਵਿੱਚ ਹੋਰ ਵੀ ਧਿਆਨ ਲਗਾ ਸਕਦੇ ਸਨ। ਉਹਨਾਂ ਦੀ ਪਰਿਵਾਰ ਨਾਲੋਂ ਰੁੱਖੜਪਨ ਦੂਰ ਹੋ ਗਿਆ, ਉਹਨਾਂ ਦਾ ਸਟ੍ਰੈਸ ਘੱਟ ਗਿਆ ਅਤੇ ਉਹ ਹਮੇਸ਼ਾ ਖੁਸ਼ ਰਹਿਣ ਲੱਗੇ। ਅਮਨਪ੍ਰੀਤ ਦੀ ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਕੀਰਤਨ ਸਿਰਫ ਧੁਨ ਹੀ ਨਹੀਂ, ਇਹ ਇੱਕ ਜੀਵਨ ਬਦਲਾਊ ਤਾਕਤ ਹੈ। ਜੇਕਰ ਤੁਸੀਂ ਵੀ ਟੈਨਸ਼ਨ, ਡਿਪਰੈਸ਼ਨ ਜਾਂ ਨੈਗੇਟਿਵ ਸੋਚ ਵਿੱਚ ਹੋ, ਤਾਂ ਕਿਰਪਾ ਕਰਕੇ ਇੱਕ ਵਾਰ ਕੀਰਤਨ ਦੀ ਜਾਦੂਈ ਤਾਕਤ ਮਹਿਸੂਸ ਕਰੋ। ਤੁਸੀਂ ਕੀਰਤਨ ਨੂੰ ਆਪਣੇ ਦਿਨਚਰੀ ਦਾ ਹਿੱਸਾ ਬਣਾਓ ਅਤੇ ਇਹ ਆਸਾਨ ਤਰੀਕੇ ਅਪਣਾਉਣ ਦੀ ਕੋਸ਼ਿਸ਼ ਕਰੋ। ਰੋਜ਼ਾਨਾ ਪੰਦਰਾਂ ਵੀਹ ਮਿੰਟ ਕੀਰਤਨ ਸੁਣੋ, ਨਿਤਨੇਮ ਪਾਠ ਨਾਲ ਕੀਰਤਨ ਜੋੜੋ, ਗੁਰਦੁਆਰਾ ਸਾਹਿਬ ਜਾਂ ਕੀਰਤਨ ਸਮਾਗਮ ਵਿੱਚ ਸ਼ਾਮਲ ਹੋਵੋ, ਆਪਣੇ ਪਰਿਵਾਰ ਅਤੇ ਬੱਚਿਆਂ ਨਾਲ ਮਿਲ ਕੇ ਕੀਰਤਨ ਗਾਓ। ਦੋਸਤੋ, ਕੀਰਤਨ ਸਾਨੂੰ gurunanakdevji ਦੇ ਸੱਚੇ ਉਪਦੇਸ਼ ਨਾਲ ਜੋੜਦਾ ਹੈ। ਜੇਕਰ ਤੁਸੀਂ ਵੀ ਇਸ ਦੀ ਅਸਲ ਤਾਕਤ ਮਹਿਸੂਸ ਕਰਨਾ ਚਾਹੁੰਦੇ ਹੋ, ਤਾਂ ਆਪਣੇ ਜੀਵਨ ਵਿੱਚ ਕੀਰਤਨ ਨੂੰ ਅਪਣਾਓ। ਤੁਸੀਂ ਵੀ ਇਹ ਤਜਰਬਾ ਕੀਤਾ ਹੈ ਤਾਂ ਕਮੈਂਟ ਕਰਕੇ ਦੱਸੋ। ਅਗਰ ਵੀਡੀਓ ਪਸੰਦ ਆਈ ਹੈ ਤਾਂ ਲਾਈਕ, ਸ਼ੇਅਰ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅਸੀਂ ਜਲਦ ਹੀ ਨਵੇਂ ਆਤਮਿਕ ਵਿਸ਼ਿਆਂ ਨਾਲ ਵਾਪਸ ਆਵਾਂਗੇ।